ਰਾਣਾ ਮਰਜੁਨ ਰੋੜਾਈ ਮੇਰਾ ਸਟੇਟ ਬੈਂਕ ਆਫ ਇੰਡੀਆ ਦਾ ਸੈਂਟਰ ਹੈ ਮਨੀ ਟ੍ਰਾਂਸਫਰ ਆਨਲਾਈਨ ਵਰਕ ਸਾਰਾ ਰੇਲਵੇ ਟਿਕਟ ਵਗੈਰਾ ਦਾ ਕੰਮ ਹੈ ਜੀ ਉਹ ਜੀ ਤੁਹਾਡੇ ਗਵਾਂਡ ਦੇ ਵਿੱਚ ਤੁਹਾਡੇ ਨਾਮ ਦੀ ਲਗਾਨ ਤੇ ਚੋਰੀ ਹੋਈ ਹੈ ਜੀ ਹਾਂਜੀ ਜੀ ਰਾਤ ਗੱਲ 3 ਵਜੇ ਦਾ ਸਮਾਂ ਲਗਭਗ 3 ਵਜੇ ਤੋਂ ਲੈ ਕੇ 4 ਵਜੇ ਤੀ ਇੱਕ ਬੰਦਾ ਚੋਰ ਹੈ ਜਿਹੜਾ ਇੱਥੇ ਥਾਣਾ ਸਿਟੀ 2 ਦੇ ਸਾਹਮਣੇ ਐਨੀ ਹਿੰਮਤ ਆ ਉਹਦੀ ਵੀ ਇੱਥੇ ਉਹ ਘੁੰਮਦਾ ਫਿਰਦਾ ਰਿਹਾ ਇੱਕ ਘੰਟਾ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਪਤਾ ਲੱਗਾ ਅਗਲੇ ਦਿਨ ਬੰਦੇ ਦਾ ਸ਼ਟਰ ਤੋੜ ਗਏ ਜੀ ਮੇਰੇ ਕੈਮਰੇ ਤੋੜ ਗਏ ਆ गांव मगर रेलवे ਦੇ ਕੁਆਟਰ ਹੈ ਜੀ ਉਹਨਾਂ ਦੇ ਸਾਰੇ ਘਰਾਂ ਦੇ ਜਿੰਦੇ ਲਾਗੇ ਹੈ ਜੀ ਉਹ ਬੰਦਾ ਇਕੱਲਾ ਹੀ ਤੇ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈ ਵੀ ਸਰ ਪਤਾ ਕਿਦਾਂ ਲੱਗਿਆ ਵੀ ਸਵੇਰੇ ਫੋਨ ਆਇਆ ਜੀ ਆਨਪੁਆਇੰਟ ਤੋਂ ਫੋਨ ਆਇਆ ਵੀ ਤੁਹਾਡੇ ਗੁਆਂਢ ਵੀ ਇਸ ਤਰ੍ਹਾਂ ਕਰਕੇ ਵਾਰਦਾਤ ਹੋਈ ਹੈ ਤੇ ਅਸੀਂ ਸਾਰੇ ਪਹੁੰਚੇ ਆਂ ਜਿਨ੍ਹਾਂ ਦੀ ਦੁਕਾਨ ਦੀ ਚੋਰੀ ਹੋਈ ਹੈ ਜਾਂ ਸਾਡੇ ਕੈਮਰਿਆਂ ਦੇ ਟੁੱਟੇ ਆ ਅਸੀਂ ਉਸੇ ਵੇਲੇ ਮੌਕੇ ਤੇ ਪਹੁੰਚ ਗਏ ਨਾਲੇ ਪੁਲਿਸ ਵਾਲਿਆਂ ਨੂੰ ਇੰਤਲਾਹ ਦਿੱਤੀ ਹੈ ਜੀ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਉਹ 2 2.5 ਘੰਟੇ ਬਾਅਦ ਇੱਥੇ ਮੌਕੇ ਤੇ ਪਹੁੰਚੇ ਜਦਕਿ 2 ਮਿੰਟ ਦਾ ਰਸਤਾ ਵੀ ਹੈ ਨਹੀਂਗਾ ਜੀ ਸਰ ਕਿੰਨੇ ਜਣੇ ਸੀ ਕਾਦ ਤੇ ਆਏ ਪਤਾ ਲੱਗਦਾ ਕੱਲਾ ਇੱਕੋ ਬੰਦਾ ਸੀਗਾ ਜੀ ਪੈਦਲ ਹੀ ਸੀਗਾ ਬਿਨਾ ਕੱਪੜਿਆਂ ਤੋਂ ਸੀਗਾ ਸਿਰਫ ਨਿੱਕਰ ਪਾਈ ਹੋਈ ਸੀ ਜੋਦੇ ਸਰ ਪੁਲਿਸ ਵੱਲੋਂ ਲਗਾਤਾਰ ਦਾਅਵੇ ਕੀਤੇ ਜਾਂਦੇ ਵੀ ਰਾਤ ਨੂੰ ਪੁਲਿਸ ਪਾਰਟੀ ਪੈਟ੍ਰੋਲਿੰਗ ਕਰਦੀ ਹੈ ਪੀਸੀਆਰ ਘੁੰਮਦੀ ਹੈ ਸਾਹਮਣੇ ਥਾਣਾ ਸਰ ਪੁਲਿਸ ਪ੍ਰਸ਼ਾਸਨ ਦੀ ਜੇ ਇੰਨੀ ਕਾਰਗੁਜ਼ਾਰੀ ਹੁੰਦੀ ਤਾਂ ਮੇਰੇ ਖਿਆਲ ਨਾਲ ਸਾਹਮਣੇ ਬੈਠਾ 100 ਮੀਟਰ ਵੀ ਹੈ ਨਹੀਂਗਾ ਜੀ ਥਾਣਾ ਬਿਲਕੁਲ ਸਾਹਮਣੇ ਆ ਆਪੋਜ਼ਿਟ ਹੈ ਜੀ ਇਹ ਐਨੇ ਦਾਅਵੇ ਕਰ ਰਹੇ ਆ ਤਾਂ ਮੇਰੇ ਖਿਆਲ ਨਾਲ ਚੋਰੀ ਨਾ ਹੁੰਦੀ ਜੇ ਇਹ ਐਨਾ ਅਸਲ ਚ ਕੰਮ ਕਰਦੇ ਹੁੰਦੇ ਇਹੜਾ ਵੱਲੋਂ ਕੋਈ ਧਿਆਨ ਨਹੀਂ ਹੈ ਜਦੋਂ ਅਸੀਂ ਅੰਦਰ ਸ਼ਿਕਾਇਤ ਕਰਨ ਵੀ ਗਏ ਆ ਤੇ ਪੁਲਿਸ ਪ੍ਰਸ਼ਾਸਨ ਦੇ ਜਿਹੜਾ ਮੰਜੇ ਦੇ ਰਾਮਨਾਲ ਕੁਲਰ ਚਲਾ ਕੇ ਸੁੱਤਾ ਪਿਆ ਸੀਗਾ ਜੀ ਅਸੀਂ ਉਹਨਾਂ ਨੂੰ ਕਿਹਾ ਵੀ ਬਾਹਰ ਵਾਰਦਾਤ ਹੋ ਗਈ ਹੈ ਜੀ ਸਾਹਮਣੇ ਪਹੁੰਚੋ ਬਟ ਪੁਲਿਸ ਪ੍ਰਸ਼ਾਸਨ ਦੇ ਕੰਨਾਂ ਤੇ ਜੂਨ ਹੀ ਰਕੀ ਉਹ ਸੁੱਤਾ ਰਿਹਾ ਆ ਉਹਦਾ 2 3 ਘੰਟੇ ਬਾਅਦ ਮੀਡੀਆ ਨੇ ਆ ਕੇ ਉਹਨਾਂ ਨੂੰ ਬੁਲਾਇਆ ਤਾਂ ਆ ਕੇ ਉਹਨਾਂ ਨੇ ਮੌਕੇ ਦੀ ਜਾਣਕਾਰੀ ਪੜਤਾਲ ਕੀਤੀ ਕੈਮਰੇ ਤੁਹਾਡੇ ਲੱਗੇ ਜੀ ਹਾਂਜੀ ਕੱਟੀ ਗਈ ਤਾਰ ਤਾਰ ਕੱਟੀ ਗਈ ਹੈ ਜੀ ਇੱਕ ਕੈਮਰੇ ਦੀ ਤਾਰ ਕੱਟਦੀ ਹੈ ਜੀ ਇੱਕ ਕੈਮਰੇ ਦੀ ਤਾਰ ਹੈਗੀ ਹੈ ਜੀ ਹਜੇ ਸਰ ਮੰਗ ਇਹੀ ਹੈ ਜੀ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕਾਰਵਾਈ ਕਰੇ ਇਹਨਾਂ ਜਿੱਦਾਂ ਦੀ ਇਹਨਾਂ ਦੇ ਨਕੇਲ ਪਾਵੇ ਇਹ ਰੋਜ਼ ਦੀਆਂ ਮੇਰੇ ਆਪਦੇ ਦਫਤਰ ਦੇ ਵਿੱਚ ਜੀ ਪਿਛਲੇ 1 ਸਾਲ ਤੋਂ ਲਗਾਤਾਰ ਤਿੰਨ ਵਾਰ ਚੋਰੀਆਂ ਹੋ ਚੁੱਕੀਆਂ ਹੈ ਪੁਲਿਸ ਪ੍ਰਸ਼ਾਸਨ ਨੂੰ ਕੰਪਲੀਟ ਕੀਤੀ ਤਾਂ ਵੀ ਕੋਈ ਕਰਦਾ ਕਾਦਾ ਕਾਰੋਬਾਰ ਹੈ ਕਿੱਥੇ ਜੀ ਮੇਰਾ ਨਾਮ ਪੰਕਜ ਮਿੱਤਲ ਹੈ ਜੀ ਮੇਰਾ ਇੱਥੇ ਫੋਟੋ ਸਟੇਲ ਲੈਮੀਨੇਸ਼ਨ ਵਗੈਰਾ ਆਨਲਾਈਨ ਦਾ ਕੰਮ ਐ ਸਿੱਟਾਟਾ ਰੇਲਵੇ ਟਿਕਟ ਵਗੈਰਾ ਬੁੱਕ ਕਿਹੜੀ ਜਗ੍ਹਾ ਤੇ ਦੁਕਾਨ ਹੈ ਇਹ ਆਪਣੀ ਰੇਲ ਰੋਡ ਤੇ ਹੈ ਜੀ ਦੁਕਾਨ ਨੰਬਰ 29 ਸਾਹਮਣੇ ਸੀਡੀਸ ਆਊਟ ਥਾਣੇ ਦੇ ਸਾਹਮਣੇ ਹੈ ਜੀ ਅਭੀ ਜੀ ਚੋਰੀ ਹੋਈ ਹੈ ਹਾਂਜੀ ਕਿਦਾਂ ਮਤਲਬ ਇਹ ਮੈਨੂੰ ਫੋਨ ਆਇਆ ਸੀ ਸਵੇਰੇ ਸਤਾ ਵਜੇ ਤੇ ਗਏ ਹੋਏ ਸੀ ਜੀ ਜੋ ਮੈਂ ਘਰੇ ਆਇਆ ਕੁਦਰਤੀ ਫੋਨ ਵੱਜ ਰਿਹਾ ਸੀ ਮੈਂ ਚੈੱਕ ਕੀਤਾ ਤੇ ਗਵੰਡੀਦਰ ਦੁਕਾਨਦਾਰ ਦਾ ਫੋਨ ਆਇਆ ਸੀ ਉਹ ਕਹਿੰਦੇ ਭਾਈ ਸਾਡੇ ਦੁਕਾਨ ਤੇ ਸਿਕਰੇ ਸ਼ਟਰ ਉੱਟੇ ਬਾਅਦ ਤੁਸੀਂ ਆ ਕੇ ਚੈੱਕ ਕਰੋ ਤੇ ਫਿਰ ਅਸੀਂ ਆਏ ਇੱਥੇ ਕਿਦਾਂ ਨੁਕਸਾਨ ਹੋਇਆ ਤੇ ਹਜਿੱਤ ਵੈਸੇ ਮਾੜੀ ਨਿਗਾ ਮਾਰੀ ਔਰਦੀ ਨਿਗਾ ਦਾ ਅੰਦਾਜ਼ 10-12000 ਦਾ ਨੁਕਸਾਨ ਜਾਇਜਾ ਲੱਗਦਾ ਹੈ ਬਾਕੀ ਤਾਂ ਜੋ ਧਿਆਨ ਨਾਲ ਦੇਖਾਂਗੇ ਫਿਰ ਪਤਾ ਲੱਗੇਗਾ ਜੀ ਤੇ ਸ਼ਟਰ ਸਾਰਾ ਤੋੜ ਕੇ ਚਲੇ ਗਈ ਸਾਰਾ ਬਿਲਕੁਲ ਕੀ ਹੋਰ ਕੀ ਕੁਝ ਲੈ ਗਏ ਗੱਲੇ ਕੋਲੇ ਟੁੱਟੇ ਗੱਲੇ ਵੀ ਟੁੱਟੇ ਵੀ ਹੈ ਜੀ ਤੇ ਬਾਕੀ ਇਸ ਹੀਰਾ ਰੀਮਲ ਦਾ ਗੱਲਾਂ ਸੀ ਉਹ ਵੀ ਲੈ ਗਏ ਸੀ ਕੈਸ਼ ਸੀ ਭਾਨ ਸੀ ਬਸ ਇਸ ਤਰ੍ਹਾਂ 10-12000 ਰੁਪਏ ਨਗਦ ਸੀਗਾ ਜੀ ਸਾਰਾ ਕੈਸ਼ ਮੰਦਿਰ ਵਗੈਰਾ ਦੇ ਵਿੱਚ ਵੀ ਮੰਦਿਰ ਦੇ ਵਿੱਚ ਹੀ ਪੈਸੇ ਸੀਗੇ ਜੀ ਹਾਂਜੀ ਤੇਦੀ ਕਵਰੇਜ ਵੀ ਨਾਲ ਦੇ ਦੁਕਾਨ ਤੇ ਮੇਰੇ ਕੋਲ ਤਾਂ ਸੀਸੀ ਨਹੀਂ ਲੱਗੇ ਸੀ ਕਵਰੇਜ ਨਾਲ ਦੇ ਦੁਕਾਨ ਤੇ ਨਾ ਇਹਨਾਂ ਦੇ ਏ ਆਨਲਾਈਨਸ ਅਰਜੁਨ ਜੀ ਦੇ ਲੱਗੇ ਹੋਏ ਆ ਉਹਨਾਂ ਨੇ ਵੀ ਚੈੱਕ ਕੀਤਾ ਸੀਗਾ ਤੇ ਸਾਰੀ ਕਵਰੇਜ ਵਿੱਚ ਆ ਗਈ ਸੀ ਕਿਸ ਤਰ੍ਹਾਂ ਕੋਣ ਕੋਣਾ ਕਿੰਨੇ ਕ ਜਣੇ ਜਿਹੜੇ ਆਉਂਦੇ ਇੱਕ ਜਣਾ ਹੀ ਪਤਾ ਲੱਗਿਆ ਜੀ ਇੱਕ ਜਣਾ ਹੀ ਬੰਦਾ ਸੀਗਾ ਜੀ ਉਹ ਉਹਦੇ ਕੈਪਰੀ ਪਾਈ ਹੋਈ ਸੀ ਉੱਪਰੋਂ ਬ੍ਰਾਂਡ ਵੀ ਨਹੀਂ ਪਾਈ ਹੋਈ ਸੀ ਲੰਗਾਈ ਸੀ ਸ਼ਰੀਰ ਤੇ ਇੱਥੇ ਇਤਕੇ ਬਣਾ ਘੰਟੇ ਦੇ ਕਰੀਬ ਲਾ ਕੇ ਗਿਆ ਜੀ ਜੱਜ ਕੀਤਾ ਸੀ ਘੰਟਿਆਂ ਤੋਂ ਨਜ਼ਰ ਆ ਰਹੇ ਵੀ ਘੰਟਿਆਂ ਦੇ ਕਰੀਬ ਅੱਥਰੇ ਆ ਇਹ ਤਿੰਨ ਪੌਣੇ ਪੌਣੇ ਤਿੰਨ ਚਾਰ ਤਿੰਨ ਵਜੇ ਵਾਕਿਆ ਜਾਂਦਾ ਜੀ ਮੌਕੇ ਤੇ ਪੁਲਿਸ ਵੀ ਪਹੁੰਚੀ ਆ ਹਾਂ ਜੀ ਕੀ ਕਹਿੰਦੇ ਉਹ ਕਹਿੰਦੇ ਦੇਖਦੇ ਅਸੀਂ ਕਰਦੇ ਤਾਂ ਕਾਰਵਾਈ ਕਰਦੇ ਜੀ ਇਹਨਾਂ ਨਾਲ ਪੁੱਛਦੀ ਕਿ ਕਿੰਨੇ ਵਜੇ ਦੀ ਘਟਨਾ ਹੈ ਇਹ ਕਿਤੇ ਮੈਂ ਪੌਣੇ ਸਵੇਰੇ 3 ਵਜੇ ਤੋਂ ਲੈ ਕੇ 4 ਵਜੇ ਦੇ ਕਰੀਬ ਦੀ ਘਟਨਾ ਜੀ ਇਹ ਬਹੁਤ ਜੀ ਸਾਹਮਣੇ ਤੁਹਾਡੇ ਥਾਣਾ ਹੈ ਹਾਂ ਜੀ ਪੀਸੀਆਰ ਦੰਪੁਰ ਅਗਸਤ ਕਰਦੀ ਹੈਗੀ ਹੈ ਪਰ ਫਿਰ ਵੀ ਚੋਰੀ ਹੋਈ ਹੈ ਤੁਹਾਡੇ ਸਾਹਮਣੇ ਹੀ ਹੈ ਜੀ ਇਸ ਬਾਰੇ ਉਹਨਾਂ ਪਤਾ ਕੀ ਇਹਦਾ ਪੁਲਿਸ ਵਾਲੇ ਦੱਸ ਸਕਦੇ ਇਸ ਬਾਰੇ ਜੀ ਸਹੀ ਹੈ ਹਾਂਜੀ ਇਹ ਮੰਗ ਕਰਾਂ ਸਾਡੀ ਤਾਂ ਇਹੀ ਮੰਗ ਹੈ ਜੀ ਇਹ ਜਿਹੜੀ ਘਟਨਾਵਾਂ ਹੁੰਦੀਆਂ ਬੰਦ ਹੋਣ ਜੀ ਸਾਰਾ ਮਤਲਬ ਇਹ ਚੀਜ਼ਾਂ ਬੰਦ ਹੋਣੀ ਚਾਹੀਦੀ ਹੈ ਜੀ ਇਸ ਚੀਜ਼ ਤੇ ਖਿਆਲ ਹੋਣਾ ਚਾਹੀਦਾ ਸਰਕਾਰਾਂ ਦਾ ਪਤਲਾ ਮਿਲੀ ਸੀ ਜ਼ੁਰੇ ਜੀ पंकज ਬਾਵਾ ਜੀ ਦੁਕਾਨਦਾਰ ਉਹਨਾਂ ਨੂੰ ਕਿਹਾ ਵੀ ਸਾਡੇ ਦੁਕਾਨ ਤੇ ਚੋਰੀ ਵਗੈਰਾ ਹੋਈ ਹੈ ਜੋ ਮੌਕੇ ਤੇ ਪੜਤਾਲ ਕਰਨ ਵਾਸਤੇ ਪਹੁੰਚੇ ਹੈਗੇ ਦੇਖਦੇ ਆ ਚੋਰੀ ਜਿਹੜੀ ਮਤਲਬ ਸੀ ਵੀ ਕੈਮਰੇ ਚੈੱਕ ਕਰਦੇ ਨੇ ਕਰ ਤੋਂ ਮਗਰ ਪਤਾ ਲੱਗੂਗਾ ਜੀ ਚੈੱਕ ਕਰ ਲਈ ਗ੍ਰਾਹਨ ਸਰ ਦੁਕਾਨਦਾਰ ਨੇ ਦੱਸਿਆ ਕਿ ਨੂੰ ਨੁਕਸਾਨ ਹੋਇਆ ਕੋਈ 8-10 ਹਜ਼ਾਰ ਦੀ ਦਾਅਦਿਆ ਜੀ ਬਾਕੀ ਹਰਦਾਲ ਕਰਦੇ ਹਰਦਾਲ ਦੇ ਚੋਰੀ ਪਤਨ ਹੋਇਆ ਸੀ ਜੀ ਕਿੰ ਵਿੱਚ ਕਰਦੇ ਆ ਕਿ ਐਵਰੇਜ ਪਤਾ ਲੱਗੂਗਾ ਕਿਹੜੇ ਅਨਨੋਨ ਬੰਦੇ ਜਿਹੜੇ ਮੇਰੇ ਜਿਨਾਂ ਨੇ ਕੋਈ ਚੋਰੀ ਵਗੈਰਾ ਨੂੰ ਇੰਜਾਮ ਦਿੰਦਾ ਸਰ ਸਾਹਮਣੇ ਥਾਣਾ ਪੀਸੀਆਰ ਰਾਤ ਨੂੰ ਗਸ਼ਤ ਕਰਦੀ ਹੈ ਪਰ ਫਿਰ ਵੀ ਇਹੋ ਜਿਹੀ ਘਟਨਾ ਵਾਪਰਦੀ ਹੈ ਕੀ ਕਰਦੇ ਜੀ ਪੀਸੀਆਰ ਵਾਲੇ ਹਰ ਵਕਤ ਤਰੇ ਫਿਰਦੇ ਰਹਿੰਦੇ ਆ ਜਿਹੜੇ ਪਰ ਚੋਰ ਹੈ ਫੇਵਰੀ ਅਨਸੰਤ ਘਟਨਾ ਹੋ ਸਕਦੀ ਹੈ ਪਰ ਫਿਰ ਵੀ ਮਤਲਬ ਕੋਸ਼ਿਸ਼ ਸਾਡੀ ਪੀਸੀਆਰ ਨਾਲ ਸਾਈਡ ਹੱਥ ਕੇ ਲੈਂਦੇ ਦਿੰ ਔਰ ਚੋਰ ਇਸ ਜੀ ਨੂੰ ਨਾ ਦੇਖਦੇ ਸਰ ਸੀਸੀਟੀਵੀ ਵਿੱਚ ਕੋਈ ਪਰਛਾਵੇਂ ਨਹੀਂ ਸੀ ਹਜੇ ਤੀਜ ਪਛਾਣ ਨਹੀਂ ਹੋਈ ਜੀ ਤੇ ਪਹੁੰਚੀ ਹੈ ਜੀ ਹੜਤਾਲ ਕਰਦੇ ਆ ਅਸੀਂ ਡੀਵੀਆਰ ਚੈੱਕ ਕਰਦੇ ਹੜਤਾਲ ਕਰਦੋ ਮਗਰੋਂ ਹੀ ਪਤਾ ਲੱਗ ਸਕਦਾ ਸਿਰਫ ਪਤਾ ਲੱਗੇ ਕੌਣ ਸੀ ਕਿੱਲੇ ਜਣੇ ਸੀਗੇ ਆਪਾਂ ਦੇ ਜੀ ਹਜੇ ਕੋਈ ਪਤਾ ਨਹੀਂ ਚੱਲਿਆ ਹੜਤਾਲ ਚੱਲਦੀ ਹੈ ਹੜਤਾਲ ਕਰਦੇ ਹਾਂ ਹੁਣ ਵਸਾਏ ਆ ਮਗਰੋਂ ਪਤਾ ਮਗਰੋਂ ਸੁਣ ਦੱਸ ਸਕਦੇ